ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਐਮ ਐਲ ਏ ਆਪਣੇ ਨੇ, ਐਮ ਪੀ ਇੱਕ ਨਹੀਂ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਨੇ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਗੁਰਮੇਲ ਸਿੰਘ, ਜਿਹੜੇ ਘਰਾਚੋਂ ਪਿੰਡ ਦੇ ਸਰਪੰਚ ਸੀ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਮੈਦਾਨ ਦੇ ਵਿੱਚ ਉਤਾਰਿਆ ਸਿਮਰਨਜੀਤ ਸਿੰਘ ਮਾਨ ਤੋਂ ਉਹ ਹਾਰ ਗਏ। ਜਦੋਂ ਅਗਲੀ ਇਲੈਕਸ਼ਨ ਆਉਂਦੀ ਹੈ ਪੰਜਾਬ ਦੇ ਵਿੱਚ, ਉਦੋਂ ਸੁਸ਼ੀਲ ਕੁਮਾਰ ਰਿੰਕੂ ਜਿਹੜੇ Congress ਦੇ ਇੱਕ ਲੀਡਰ ਸੀ, ਉਸ ਤੋਂ Congress ਤੋਂ ਅਸਤੀਫਾ ਦਵਾ ਕੇ ਆਮ ਆਦਮੀ ਪਾਰਟੀ ਜੁਆਇਨ ਕਰਵਾਈ ਜਾਂਦੀ ਹੈ ਉਹਨਾਂ ਨੂੰ ਤੇ ਉਹ ਐਮ ਪੀ ਚੁਣੇ ਜਾਂਦੇ ਨੇ ਜਲੰਧਰ ਤੋਂ। ਤੇ ਹੁਣ ਚੌਵੀ ਦੀ ਚੋਣ ਹੈ, ਆਮ ਆਦਮੀ ਪਾਰਟੀ ਨੇ ਆਪਣੇ ਜਿਹੜੇ ਐਮ ਪੀ ਸੀ ਉਹ ਡਿਕਲੇਅਰ ਕਰਤੇ ਉਮੀਦਵਾਰ, ਤੇ ਪੰਜ ਉਹਨਾਂ ਦੇ ਵਿੱਚੋਂ ਕੈਬਨਿਟ ਮੰਤਰੀ ਨੇ, ਤਿੰਨ ਉਹਨਾਂ ਦੇ ਵਿੱਚੋਂ ਕਰਮਜੀਤ ਅਨਮੋਲ ਹੋ ਗਏ ਜਾਂ ਹੋਰ ਗੁਰਪ੍ਰੀਤ ਜੀਪੀ ਸਾਹਿਬ ਜਿਹੜੇ Congress ਤੋਂ ਆਏ ਨੇ, ਉਹ ਸਾਰੇ ਹੋ ਗਏ। ਤੇ ਹੁਣ ਡਾਕਟਰ ਸਾਹਿਬ ਇੱਕ ਸਵਾਲ ਹੈਗਾ ਕਿ ਬਾਨਵੇਂ ਸੀਟਾਂ ਨੇ ਆਮ ਆਦਮੀ ਪਾਰਟੀ ਦੇ ਕੋਲੇ, ਇੱਕ ਵੱਡਾ ਤਾਮਜਾਮ ਹੈ, ਵੱਡਾ ਇੱਕ ਸੰਗਠਨ ਹੈ ਪਾਰਟੀ ਦੇ ਕੋਲੇ, ਨਿੱਤ ਪ੍ਰੋਗਰਾਮ ਹੁੰਦੇ ਨੇ, ਜਦੋਂ ਕੇਜਰੀਵਾਲ ਸਾਹਿਬ ਆਉਂਦਾ ਲੱਖਾਂ ਦੀ ਗਿਣਤੀ ਦੇ ਵਿੱਚ ਰੈਲੀਆਂ ਦੇ ਵਿੱਚ ਇਕੱਠ ਹੁੰਦੇ ਨੇ। ਪਰ ਕੈਬਨਿਟ ਦੇ ਵਿੱਚੋਂ ਪੰਜ ਜਿਹੜੇ ਮਿਨਿਸਟਰ ਨੇ ਉਹਨਾਂ ਨੂੰ ਇਸ ਮੈਦਾਨ ਦੇ ਵਿੱਚ ਉਤਾਰਿਆ ਜਾਣਾ, ਇਹ ਗੱਲ ਲੋਕਾਂ ਨੂੰ ਰੜਕ ਰਹੀ ਹੈ ਕਿ ਆਖਰ ਕਿਉਂ, ਜਾਂ ਫਿਰ ਪਾਰਟੀ ਦਾ ਇਹ ਹੈ ਕਿ ਵੱਡੇ ਫੇਸ ਅਸੀਂ ਉਤਾਰਾਂਗੇ। ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਲੈ ਲਏ ਸੀ Congress ਦੇ ਵਿੱਚੋਂ, ਗੁਰਪ੍ਰੀਤ ਜੀਪੀ ਸਾਹਿਬ ਹੁਣ ਆ ਗਏ, ਤੇ ਇੱਕ ਜਿਹੜੇ ਹੋਰ ਹੈਗੇ ਨੇ ਚੱਬੇਵਾਲ ਸਾਹਿਬ, ਉਹਨਾਂ ਨੂੰ ਵੀ ਉਹਨਾਂ ਦੀ ਵਿਧਾਇਕੀ ਛਡਵਾਤੀ। ਕਹਿੰਦੇ ਕਿ ਉਹ ਵੀ ਹੁਸ਼ਿਆਰਪੁਰ ਤੋਂ ਮੈਂਬਰ ਤੇ ਲੋਕ ਸਭਾ ਦੇ ਦੇ ਲਈ ਉਮੀਦਵਾਰ ਹੋ ਸਕਦੇ ਨੇ। ਡਾਕਟਰ ਸਾਹਿਬ ਦੇਖੋ, ਪਿਛਲੇ ਵਾਰ Congress ਨੇ ਵੀ ਚੋਣ ਲੜੀ ਸੀ, ਪਹਿਲਾਂ ਅਕਾਲੀ ਦਲ ਨੇ ਵੀ ਚੋਣ ਲੜੀ ਸੀ, ਕੇਡਰ ਵਧਾਇਆ ਜਾਂਦਾ ਆਪਣਾ, ਕੈਬਨਿਟ ਹੋ ਗਈ, ਬਾਨਵੇਂ ਐਮ ਐਲ ਏ ਹੋ ਗਏ, ਫਿਰ ਰਾਜ ਸਭਾ ਦੇ ਮੈਂਬਰ ਹੋ ਗਏ, ਨਾਲੋਂ ਨਾਲ ਪਾਰਟੀ ਚਾਹੁੰਦੀ ਕਿ ਤੇਰਾਂ ਬੰਦੇ ਹੋਰ ਅਸੀਂ ਆਪਣੇ ਮੈਦਾਨ ਦੇ ਵਿੱਚ ਨਵੇਂ ਉਤਾਰੀਏ, ਤੇਰਾਂ ਦੇ ਵਿੱਚੋਂ ਅੱਠ, ਦਸ, ਬਾਰਾਂ ਜਿੰਨੇ ਵੀ ਲੋਕ ਵੋਟ ਪਾਉਣਗੇ ਉਹਨੇ ਕਿ ਜਿੱਤ ਜਾਣਗੇ। ਪਰ ਜਿਹੜੀ ਸਟ੍ਰੈਟਜੀ ਦੇ ਨਾਲ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਇਹ ਲੋਕਾਂ ਦੀ ਸੋਚ ਤੋਂ ਪਰੇ ਹੈ ਕਿ ਆਖਰ ਇੱਦਾਂ ਹੋ ਕਿਉਂ ਰਿਹਾ। ਤੁਹਾਡਾ ਤਜਰਬਾ ਕੀ ਕਹਿੰਦਾ ਇਹਦੇ ਤੇ ਕਿ ਪੰਜ ਉਹ ਲੋਕ, ਡਾਕਟਰ ਬਲਵੀਰ ਜਾਂ ਖੁੱਡੀਆਂ ਸਾਹਿਬ, ਧਾਲੀਵਾਲ ਸਾਹਿਬ, ਲਾਲਜੀਤ ਸਿੰਘ ਭੁੱਲਰ ਸਾਹਿਬ ਹੋ ਗਏ, ਈਵਨ ਕਿ ਡਾਕਟਰ ਬਲਵੀਰ ਹੋਰੀ ਹੋ ਗਏ, ਤੇ ਉਹ ਲੋਕ ਜਿਹੜੇ ਆਪਣੇ ਫੀਲਡ ਦੇ ਵਿੱਚ ਅੱਛਾ ਕੰਮ ਕਰ ਰਹੇ ਸੀ, ਇਹਨਾਂ ਲੋਕਾਂ ਨੂੰ ਆਪਣੇ ਫੀਲਡ ਤੋਂ ਹਟਾ ਕੇ ਇਸ ਵਾਲੇ ਪਾਸੇ ਲਾਇਆ ਗਿਆ ਕਿ ਆਖਰ ਇਹ ਕਿਉਂ ਹੋ ਰਿਹਾ। ਦੂਜੇ ਪਾਸੇ ਬਗਾਵਤੀ ਸੁਰ ਵੀ ਉੱਠੇ ਨੇ, ਜਿਵੇਂ ਪਟਿਆਲਾ ਤੋਂ ਜਿਹੜੇ ਲੋਕ ਸਭਾ ਦੇ ਇੰਚਾਰਜ ਲਾਏ ਹੋਏ ਸੀ, ਉਹਨਾਂ ਨੇ ਤਾਂ ਨਾਲ ਨਾਲ ਫੇਸਬੁੱਕ ਦੇ ਉੱਪਰ ਇੱਕ ਪੋਸਟ ਪਾਤੀ ਸੀ। ਇੱਦਾਂ ਹੀ ਹੋਰ ਹਲਕਿਆਂ ਦੇ ਵਿੱਚ ਠੀਕ ਹੈ ਕਿ ਗੱਲਾਂ ਬਾਹਰ ਪਬਲਿਕ ਡੋਮੇਨ ਦੇ ਵਿੱਚ ਨਹੀਂ ਆ ਰਹੀਆਂ, ਕਿਸੇ ਆਫੀਸ਼ੀਅਲ ਪਲੇਟਫਾਰਮ ਦੇ ਉੱਪਰ ਗੱਲ ਨਹੀਂ ਆ ਰਹੀ, ਪਰ ਅੰਦਰੋਂ ਖਾਤੇ ਜਿਹੜੀ ਅੱਗ ਹੈ ਉਹ ਅੱਗ ਸੁਲਗ ਰਹੀ ਹੈ। ਡਾਕਟਰ ਸਾਹਿਬ, ਕਿਉਂ ਇਹ ਹੋ ਰਿਹਾ? ਤੁਹਾਡੇ ਤਜਰਬੇ ਤੋਂ ਅਸੀਂ ਸਮਝਾਂਗੇ ਜੀ ਡਾਕਟਰ ਸਾਹਿਬ।
ਭੰਗੂ ਸਾਹਿਬ, ਇਹ ਥੋੜ੍ਹਾ ਜਿਹਾ ਨਾ ਆਪਾਂ ਨੂੰ ਪਿੱਛੇ ਜਾਣਾ ਪਊਗਾ ਕਿ ਜਿਹੜੀ ਪਾਰਟੀ ਦਾ ਇਹਦਾ ਓਰੀਜਨ ਜਾਂ ਅਥੋਸ ਜਾਂ ਜਿਸ ਤਰੀਕੇ ਦੇ ਨਾਲ ਬਣੀ, ਜਿਸ ਤਰ੍ਹਾਂ ਅੰਨਾ ਹਜ਼ਾਰੇ ਦੀ ਜਿਹੜੀ ਮੂਵਮੈਂਟ ਸੀਗੀ, ਆਮ ਤੌਰ ਤੇ ਆਪਾਂ ਦੇਖਿਆ ਕਿ ਲਹਿਰਾਂ ਦੇ ਵਿੱਚੋਂ ਪਾਰਟੀਆਂ ਨਿਕਲ ਆਉਂਦੀਆਂ ਨੇ। ਜਿਵੇਂ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਅਕਾਲੀ ਦਲ ਨਿਕਲਿਆ ਸੀ, ਫਰੀਡਮ ਸਟਰਗਲ ਦੇ ਵਿੱਚੋਂ Congress ਨਿਕਲੀ ਸੀ, ਜਾਂ ਜਿਹੜਾ ਹਿੰਦੂਇਜ਼ਮ ਦੀ ਜਿਹੜੀ ਰਿਵਾਈਵਲਿਜ਼ਮ ਹੈ, ਬਾਬਰੀ ਮਸਜਿਦ ਦੀ ਜਿਹੜੀ ਮਤਲਬ ਕਹਿ ਲਓ ਯਾਤਰਾ ਵਾਲਾ ਸੰਘਰਸ਼ ਸੀਗਾ, ਉਹਦੇ ਚੋਂ ਬੀਜੇਪੀ ਸਟਰੋਂਗ ਹੋਈ ਨਿਕਲੀ। ਤਾਂ ਪਹਿਲਾਂ ਹੀ ਚਲੋ ਥੋੜ੍ਹੀ ਬਹੁਤ ਜਨਸੰਘ ਦੇ ਨਾਂ ਹੇਠ ਚੱਲਦੀ ਹੁੰਦੀ ਸੀ। ਜਿਹੜੀ ਆਮ ਆਦਮੀ ਪਾਰਟੀ ਹੈ ਨਿਕਲੀ ਹੈ ਇੰਡੀਆ ਅਗੇਂਸਟ ਕਰਪਸ਼ਨ ਦੇ ਵਿੱਚੋਂ, ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਸੀ, ਉਹ ਆਪਣੇ ਆਪ ਦੇ ਵਿੱਚ ਬੜੀ ਯੂਨੀਕ ਮੂਵਮੈਂਟ ਸੀਗੀ ਇੱਕ ਕਿਸਮ ਦੀ, ਕਿ ਸਾਰੇ ਦਾ ਸਾਰਾ ਜਿਹੜਾ ਅੱਜ ਗੋਦੀ ਮੀਡੀਆ ਹੈ, ਬੇਸਿਕਲੀ ਕਾਰਪੋਰੇਟ ਮੀਡੀਆ ਹੈ, ਇਹ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਬੈਠਾ ਸੀ ਬੜੀ ਇੱਜ਼ਤ ਤੇ ਸ਼ਰਧਾ ਦੇ ਨਾਲ। ਮਤਲਬ ਉਹ ਜਗ੍ਹਾ ਦਿੱਤੀ ਗਈ, ਸਪੇਸ ਦਿੱਤਾ ਗਿਆ, ਵਰਤ ਰੱਖਿਆ ਗਿਆ, ਬੜਾ ਸੋਹਣਾ ਉਹ ਲਹਿਰ ਚੱਲੀ। ਵੈਸੇ ਉਹੀ ਰਾਮਲੀਲਾ ਗਰਾਊਂਡ ਇੰਸੀਡੈਂਟਲੀ ਕੱਲ੍ਹ ਉਹ ਸੀਵਰੇਜ ਦੇ ਪਾਣੀ ਨਾਲ ਭਰਿਆ ਹੋਇਆ ਸੀ ਜਦੋਂ ਕਿਸਾਨਾਂ ਨੇ ਜਾਣਾ ਸੀ। ਸੋ ਇਹ ਮਤਲਬ ਜਿਹੜੀ ਲਹਿਰ ਜਦੋਂ ਚੱਲੀ ਉਹਦੇ ਤੋਂ ਇਹ ਸੀ ਨਾਨ ਪੋਲੀਟੀਕਲ ਮੂਵਮੈਂਟ। ਫਿਰ ਇਹ ਫਟ ਗਈ, ਪੋਲੀਟਿਕਸ ਦੇ ਵਿੱਚ ਆ ਗਏ, ਕੇਜਰੀਵਾਲ ਸਾਹਿਬ ਆ ਗਏ, ਬੜੇ ਨਾਮੀ ਗ੍ਰਾਮੀ ਚਿਹਰੇ, ਵੱਡੇ ਵੱਡੇ ਲੋਕ, ਇੰਟੈਲੈਕਚੁਅਲ, ਆਪਣੇ ਆਪਣੇ ਫੀਲਡ ਦੇ ਬੜੇ ਸਮਰੱਥ, ਮਤਲਬ ਸਾਡੇ ਨੇਵੀ ਦੇ ਜਿਹੜੇ ਮਾਰਸ਼ਲ ਸੀ ਉਹ ਤੋਂ ਲੈ ਕੇ ਪ੍ਰਸ਼ਾਂਤ ਭੂਸ਼ਣ, ਜੋਗਿੰਦਰ ਯਾਦਵ, ਧਰਮਵੀਰ ਗਾਂਧੀ ਹੋਣੀ। ਅੱਛਾ, ਇਹਨਾਂ ਨੂੰ ਹੋਰ ਕਿਤੇ ਜ਼ਿਆਦਾ ਰਿਸਪੌਂਸ ਨਹੀਂ ਸੀ ਮਿਲਿਆ, ਉਦੋਂ ਵੀ ਪੰਜਾਬ 'ਚ ਮਿਲਿਆ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੇ ਵਿੱਚ। ਪੰਜਾਬ ਦੇ ਵਿੱਚ ਜੋ ਇਹਨਾਂ ਦਾ ਐਕਸਪੀਰੀਅੰਸ, ਆਪਾਂ ਦਿੱਲੀ ਨੂੰ ਪਾਸੇ ਛੱਡ ਲਈਏ, ਪੰਜਾਬ ਦੇ ਵਿੱਚ ਇੱਕ ਕਾਰਪੋਰੇਸ਼ਨ ਦੇ ਤੌਰ ਤੇ ਇਹਨਾਂ ਨੇ ਕੰਮ ਕੀਤਾ ਕਿ ਜਿਸ ਤਰੀਕੇ ਦੇ ਨਾਲ ਸੀਜ਼ਨਲ ਲੇਬਰ ਹੁੰਦੀ ਹੈ ਨਾ, ਉਸ ਤਰੀਕੇ ਨਾਲ ਬੰਦੇ ਭਰਤੀ ਕੀਤੇ। ਕੰਵਰ ਸੰਧੂ, ਛੋਟੇਪੁਰ, ਮਤਲਬ ਗਿਣਤੀ ਨਹੀਂ, ਵੱਡੇ ਵੱਡੇ ਨਾਂ ਡਾਕਟਰ ਦਲਜੀਤ ਸਿੰਘ ਤੋਂ ਲੈ ਕੇ, ਜਦੋਂ ਜੀ ਕਰਦੇ ਸੀ ਕੇਜਰੀਵਾਲ ਸਾਹਿਬ ਰੱਖ ਲੈਂਦੇ ਸੀ, ਜਦੋਂ ਜੀ ਕਰਦੇ ਸੀ ਕੱਢ ਦਿੰਦੇ ਸੀ। ਅੱਜ ਦੀ ਡੇਟ ਦੇ ਵਿੱਚ ਵੀ ਇਹੀ ਹੈ ਕਿ ਜਿਹੜੇ ਦਿੱਲੀ ਵਾਲੇ ਬੰਦੇ ਨੇ ਉਹਨਾਂ ਦਾ ਰਾਜ ਹੈ, ਪੰਜਾਬ ਵਾਲਿਆਂ ਨੂੰ ਉਹਨਾਂ ਨੇ ਇੱਕ ਬਸਤੀ ਦੇ ਤੌਰ ਤੇ ਟਰੀਟ ਕੀਤਾ ਸੀ, ਇੱਥੇ ਦੇ ਵਰਕਰ ਹੋਰ, ਪਰ ਕਿਉਂਕਿ ਲੋਕ ਇੱਥੇ ਸਤੇ ਹੋਏ ਸੀ Congress ਤੇ ਅਕਾਲੀਆਂ ਤੋਂ, ਉਹਨਾਂ ਦੀਆਂ ਖੇਡਾਂ ਤੋਂ, ਇਸ ਕਰਕੇ ਇੱਕ ਕਿਸਮ ਦਾ ਉਹਨਾਂ ਦੇ ਵਿੱਚ ਜਜ਼ਬਾ ਸੀਗਾ ਬਦਲਾਅ ਦਾ। ਦੂਜੀ ਚੀਜ਼ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਸਮਝਦਾ ਕਿ ਪੰਜਾਬ ਹੈ ਜਿਹੜਾ ਬੇਸਿਕਲੀ ਇਹ ਬਾਰਡਰ ਸਟੇਟ ਹੋਣ ਕਰਕੇ ਇੰਡੀਅਨ ਡੀਪ ਸਟੇਟ ਹੈ, ਜਿਹਨਾਂ ਨੂੰ ਆਪਾਂ ਏਜੰਸੀਆਂ ਵੀ ਕਹਿ ਦਿੰਦੇ ਹਾਂ, ਉਹਨਾਂ ਦੀ ਪ੍ਰਯੋਗਸ਼ਾਲਾ ਹੈ। ਅੱਸੀ ਮਿਆਂ ਤੋਂ ਇੱਥੇ ਪ੍ਰਯੋਗ ਵੀ ਚੱਲ ਰਹੇ ਨੇ, ਮਤਲਬ ਕਦੇ ਕੋਈ ਖਾੜਕੂ ਲਹਿਰ ਖੜ੍ਹੀ ਕਰ ਲਈ, ਕਦੇ ਉਹ 'ਚੋਂ ਬੰਦੇ ਪੱਟ ਲਏ, ਕਦੇ ਕੁਛ ਕੀਤਾ। ਮਤਲਬ ਥੋੜ੍ਹੇ ਪਿਛਲੇ ਸਮੇਂ 'ਚ ਆਪਾਂ ਦੇਖਿਆ ਵੀ ਕਿਸੇ ਦਿਨ ਕ੍ਰਿਸਚੀਅਨਸ ਦੇ ਖਿਲਾਫ, ਚਰਚਾਂ ਦੇ ਖਿਲਾਫ ਧਰਨੇ ਲੱਗ ਜਾਂਦੇ ਨੇ, ਕੁਛ ਹੋ ਜਾਂਦਾ, ਫਿਰ ਉਹ ਸਡਨਲੀ ਗਾਇਬ ਹੋ ਜਾਂਦੇ ਨੇ ਉਹ ਐਕਟਰ ਨੇ ਜਿਹੜੇ।
ਸੋ ਆਮ ਆਦਮੀ ਪਾਰਟੀ ਇਸ ਮਾਹੌਲ ਦੇ ਵਿੱਚ ਨਿਕਲੀ। ਤੁਹਾਨੂੰ ਯਾਦ ਹੋਣਾ ਜਿਹੜੀ ਆਪਾਂ ਹੁਣ ਅੱਜ ਗੱਲ ਕਰ ਰਹੇ ਹਾਂ ਕਿ ਇਲੈਕਸ਼ਨਾਂ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਤੁਸੀਂ ਡਾਟਾ ਲਾ ਕੇ ਦੇਖ ਲਓ, ਜਿਹੜਾ ਵੀ ਪੋਲੀਟੀਕਲ ਥੋੜ੍ਹਾ ਜਿਹਾ ਆਬਜ਼ਰਵਰ ਹੈ, ਐਨਾਲਿਸਟ, ਉਹ ਸਮਝ ਜਾਂਦਾ ਹੈ ਕਿ ਛੇ ਮਹੀਨੇ ਪਹਿਲਾਂ ਇਹਨਾਂ ਇਲੈਕਸ਼ਨਾਂ ਤੋਂ ਪਿਛਲੀਆਂ ਜਿਹੜੀਆਂ ਵਿਧਾਨ ਸਭਾ ਇਲੈਕਸ਼ਨਾਂ ਸੀ, ਇਹਨਾਂ ਵੱਲ ਨੂੰ ਮੁਹਾਣਾ ਸ਼ੁਰੂ ਹੋਈਆਂ ਲੋਕਾਂ ਦੀਆਂ, ਮਤਲਬ ਦੂਜੀਆਂ ਪਾਰਟੀਆਂ ਦੇ ਵਿੱਚੋਂ ਸੱਠ ਪਰਸੈਂਟ ਐਮ ਐਲ ਏ ਬਾਨਵਿਆਂ ਦੇ ਵਿੱਚੋਂ ਅੱਜ ਵੀ ਨੇ ਜਿਹੜੇ ਉਹ ਦੂਜੀਆਂ ਪਾਰਟੀਆਂ ਚੋਂ ਆਏ, ਔਰ ਉਹ ਲਗਭਗ ਉਹੀ ਲੋਕ ਸੀ ਜਿਨ੍ਹਾਂ ਦੇ ਖਿਲਾਫ ਇਹ ਪਹਿਲਾਂ ਕਹਿੰਦੇ ਸੀ ਕਿ ਜੀ ਇਹ ਇੱਦਾਂ ਕਰਦੇ ਨੇ। ਇੱਥੋਂ ਤੱਕ ਕਿ ਇੱਕ ਜਿੱਤੀ ਹੋਈ ਮੰਤਰੀ ਮਹਿਲਾ ਹੈਗੀ ਹੈ, ਉਹਦੇ ਵਰਕਰ ਜਿਨ੍ਹਾਂ ਨੇ ਉਹਨਾਂ ਲਈ ਦਿਨ ਰਾਤ ਕੰਮ ਕੀਤਾ, ਉਹਨਾਂ ਨੇ ਧਰਨਾ ਲਾ ਦਿੱਤਾ ਸੀ ਕਿ ਜੀ ਜਿੱਤਦੀ ਸਾਰੇ ਜਿਹੜੇ ਦਲਾਲ ਲੋਕ ਸੀ ਜਿਨ੍ਹਾਂ ਦੇ ਅਸੀਂ ਖਿਲਾਫ ਸੀਗੇ, ਕਾਂਗਰਸੀ ਅਕਾਲੀਆਂ ਨਾਲ ਜਿਹੜੇ ਚੱਲਦੇ ਸੀ, ਉਹ ਇਹਨਾਂ ਦੇ ਖਾਸ ਮੁਖਾਸ ਬਣ ਗਏ ਨੇ, ਸਾਨੂੰ ਕੋਈ ਅੰਦਰ ਵੜਨ ਨਹੀਂ ਦਿੰਦਾ, ਔਰ ਉਹ ਇਹਨਾਂ ਨੂੰ ਡਿਸਮਿਸ ਕਰਨੇ ਪਏ ਸੀ। ਸੋ ਇਹ ਪਾਰਟੀ ਦਾ ਜਿਹੜਾ ਸਟਰਕਚਰ ਹੈ ਉਹ ਬੇਸਿਕਲੀ ਤੁਸੀਂ ਉਹਨੂੰ ਦੁਕਾਨਦਾਰੀ ਵਾਲਾ ਕਹਿ ਸਕਦੇ ਹੋ ਕਿ ਕਾਊਂਟਰ ਦੇ ਉੱਪਰ ਲਾਲਾ ਜੀ ਬੈਠੇ ਨੇ, ਬਾਕੀ ਸਾਰੇ ਵਰਕਰ ਨੇ, ਕੋਈ ਚਾਹ ਵੇਚ ਰਿਹਾ, ਕੋਈ ਮਤਲਬ ਕਿ ਦਾਲਾਂ ਵੇਚ ਰਿਹਾ, ਕਿਸੇ ਬੋਰੀ ਕੋਲ ਕੋਈ ਖੜ੍ਹਾ ਹੈ, ਮਤਲਬ ਇੱਦਾਂ ਦਾ ਕੰਮ ਹੈਗਾ ਇਹ। ਉਹਦੇ ਵਿੱਚ ਕੀ ਹੋਇਆ ਕਿ ਇਹ ਆਪਣਾ ਜਿਹੜਾ ਇੱਕ ਸਟਰਕਚਰ ਹੁੰਦਾ ਆਰਗੇਨਾਈਜੇਸ਼ਨਲ, ਇਹਨਾਂ ਨੇ ਉਹ ਨਹੀਂ ਬਣਾਇਆ ਕਦੇ ਵੀ ਪੱਕਾ, ਕੋਈ ਪੱਕਾ ਪ੍ਰਧਾਨ ਨਹੀਂ। ਤੁਹਾਨੂੰ ਯਾਦ ਹੈ ਕਿ ਅੱਜ ਦੀ ਡੇਟ ਦੇ ਵਿੱਚ ਪ੍ਰਧਾਨ ਕੌਣ ਹੈ ਇੱਥੇ ਆਮ ਆਦਮੀ ਪਾਰਟੀ ਦਾ? ਫਿਰ ਐਕਟਿੰਗ ਪ੍ਰਧਾਨ ਲਾਏ ਗਏ ਜੀ ਮਾਸਟਰ ਬੁੱਧ ਰਾਮ ਜੀ। ਤੁਸੀਂ ਸੁਣਿਆ ਉਹਨਾਂ ਦਾ ਕੋਈ ਬਿਆਨ ਜਾਂ ਨਾ ਕਿਤੇ ਕੋਈ? ਸੋ ਉਹ ਇਹਨਾਂ ਦਾ ਕੁਛ ਨਹੀਂ, ਜਿਹੜੇ ਜ਼ਿਲ੍ਹਾ ਇਲਾਕੇ ਦੇ ਜ਼ਿਲ੍ਹਾ ਇੰਚਾਰਜ ਜਾਂ ਹੋਰ ਨੇ ਥੋੜ੍ਹੇ ਬਹੁਤ, ਤੁਸੀਂ ਦਫ਼ਤਰਾਂ 'ਚ ਜਾ ਕੇ ਦੇਖੋ ਜਿਹੜੇ ਕੰਮ ਕਰਾਉਣ ਲੋਕ ਜਾਂਦੇ ਨੇ, ਉੱਥੋਂ ਪਤਾ ਲੱਗ ਜਾਂਦਾ ਕਿ ਉਹਨਾਂ ਦੀ ਕਿੰਨੀ ਕੁ ਸੁਣਤ ਹੈ, ਕਿੰਨੀ ਕੁ ਪੁੱਛ ਦੱਸ ਹੈ। ਸੋ ਇਸ ਕਰਕੇ ਜਿਹੜੇ ਕੁਛ ਚਿਹਰੇ ਜਦੋਂ ਪਾਵਰ ਆ ਗਈ ਤਾਂ ਆ ਹੀ ਗਏ, ਜਿਵੇਂ ਮੰਤਰੀ ਬਣ ਗਏ, ਉਹ ਨੋਨ ਚਿਹਰੇ ਨੇ, ਉਹਨਾਂ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ, ਹੋਰ ਤਾਂ ਕੈਂਡੀਡੇਟ ਹੈ ਹੀ ਨਹੀਂ ਇਹਨਾਂ ਕੋਲ ਕੋਈ। ਬਾਕੀ ਕੈਂਡੀਡੇਟ ਪਹਿਲਾਂ ਐਮ ਐਲ ਏ ਵੀ ਉਧਾਰੇ ਲਏ ਗਏ ਨੇ, ਹੁਣ ਐਮ ਪੀ ਦੇ ਵੀ ਉਧਾਰੇ ਹੀ ਲਏ ਜਾ ਰਹੇ ਨੇ। ਮਤਲਬ ਗੁਰਪ੍ਰੀਤ ਜੀ ਪੀ ਨੇ, ਤੁਹਾਡੇ ਆ ਚੱਬੇਵਾਲ ਸਾਹਿਬ ਦਾ ਆਪਾਂ ਕੇਸ ਦੇਖ ਹੀ ਰਹੇ ਹਾਂ, ਬਹੁਤ ਹੀ ਯੂਨੀਕ ਆਪਣੇ ਆਪ 'ਚ ਐਂਟਰਟੇਨਮੈਂਟ ਦਾ ਸੋਰਸ ਬਣਿਆ ਹੋਇਆ ਇਹ। ਸੋ ਇਹ ਆਪਣੇ ਸਾਹਮਣੇ ਇੱਕ ਹੈ ਕਿ ਗਰਾਊਂਡ ਜਿਹੜਾ ਹੈ ਬੇਸਿਕਲੀ ਆਮ ਦਾ ਨਾਅਰਾ ਵਿਕ ਗਿਆ, ਲੋਕਾਂ ਨੇ ਰਿਸਪੌਂਸ ਦੇ ਦਿੱਤਾ, ਵੋਟਾਂ ਪਾਉਣੀਆਂ ਤੇ ਇੱਕ ਕਾਡਰ ਬੇਸਡ ਪਾਰਟੀ ਬਣ ਜਾਣਾ, ਇਹਨੂੰ ਟਾਈਮ ਲੱਗਦਾ ਇਸ ਗੱਲ ਨੂੰ। ਉਹ ਇਹਨਾਂ ਕੋਲ ਨਹੀਂ ਹੈ, ਉਹ Congress ਤੇ ਅਕਾਲੀ ਦਲ ਕੋਲ ਅਜੇ ਵੀ ਹੈਗੀ ਹੈ, ਕਮਿਊਨਿਸਟਾਂ ਕੋਲ ਵੀ ਹੁੰਦਾ ਸੀ ਕਿਸੇ ਟਾਈਮ, ਕਿਸਾਨ ਜਥੇਬੰਦੀਆਂ ਦੇ ਕੋਲ ਵੀ ਹੈ ਉਹ। ਸੋ ਇਹਨਾਂ ਕੋਲ ਪੱਕੀ ਜਿਹੜੀ ਕਮਿਟਡ ਕਹਿ ਲਓ ਵਰਕ ਵਰਕ ਫੋਰਸ ਹੈ ਉਹ ਨਹੀਂ ਹੈ। ਉਹਦਾ ਕਾਰਨ ਇਹ ਹੈ ਕਿਉਂਕਿ ਇਹ ਬੇਸਿਕਲੀ ਜਿਵੇਂ ਠੇਕੇ ਦੀ ਲੇਬਰ ਹੁੰਦੀ ਹੈ, ਦੁਕਾਨ ਤੇ ਤੁਸੀਂ ਰੱਖ ਲਏ, ਜਿਵੇਂ ਕੇਟਰਿੰਗ ਦਾ ਬਿਜ਼ਨਸ ਹੈ ਕਿ ਜਿਸ ਦਿਨ ਭਾਈ ਵਿਆਹ ਦਾ ਠੇਕਾ ਮਿਲ ਗਿਆ ਉੱਦਣ ਅਸੀਂ ਮਤਲਬ ਕਾਲੇ ਕੋਟ ਪਵਾ ਕੇ ਤੁਹਾਡੇ ਮਤਲਬ ਉੱਥੇ ਪਾਣੀ ਦੇ ਗਲਾਸ ਫੜਾ ਕੇ ਖੜਾ ਦਾਂਗੇ, ਜਦੋਂ ਕੰਮ ਮੁੱਕ ਗਿਆ ਸੀਟੀ ਮਾਰਾਂਗੇ ਤੇ ਚਲੇ ਜਾਓ, ਅਗਲੇ ਅਗਲਾ ਠੇਕਾ ਮਿਲੂਗਾ ਅਗਲੀ ਵਾਰ ਹੋਰ ਵਰਕਰ ਸਹੀ। ਇਹ ਐਗਜ਼ੈਕਟਲੀ ਉਸ ਪੈਟਰਨ ਤੇ ਚੱਲ ਰਹੀ ਹੈ ਪਾਰਟੀ।
ਜੀ ਡਾਕਟਰ ਸਾਹਿਬ, ਕੀ ਆਮ ਆਦਮੀ ਪਾਰਟੀ ਗਰਾਊਂਡ ਲੂਜ਼ ਕਰ ਗਈ, ਪੋਲੀਟੀਕਲ ਧਰਾਤਲ ਬਿਲਕੁਲ ਢਿੱਲਾ ਹੋ ਗਿਆ, ਜਾਂ ਫਿਰ ਆਮ ਆਦਮੀ ਪਾਰਟੀ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ, ਉਹ ਚਾਹੁੰਦੇ ਹੈ ਕਿ ਅਸੀਂ ਮਜ਼ਬੂਤ ਇੱਕ ਦਾਅਵੇਦਾਰ ਧਿਰ ਬਣ ਕੇ ਉਤਰੀਏ, ਅਸੀਂ ਕਿਸੇ ਤਰੀਕੇ ਦਾ ਅਸੀਂ ਰਿਸਕ ਨਹੀਂ ਲੈ ਸਕਦੇ, ਇਸੇ ਕਰਕੇ ਠੀਕ ਹੈ ਕਿ ਇੱਕ ਵਾਰ ਆਪਣੀ ਭਾਵੇਂ ਇਮੇਜ ਕੋਈ ਵੀ ਬਣ ਜੇ, ਜੇ ਆਪਾਂ ਜਿੱਤ ਜਾਂਦੇ ਹਾਂ ਤਾਂ ਇਹ ਇਮੇਜ ਦੇ ਉੱਪਰ ਪਰਦਾ ਪੈ ਜਾਊਗਾ, ਕੋਈ ਗੱਲ ਨਹੀਂ। ਜਾਂ ਫਿਰ ਆਮ ਆਦਮੀ ਪਾਰਟੀ ਨੂੰ ਲੱਗ ਰਿਹਾ ਕਿ ਅਸੀਂ ਗਰਾਊਂਡ ਲੂਜ਼ ਕਰ ਚੁੱਕੇ ਹਾਂ, ਹੁਣ ਤਾਂ ਜੋ ਸਾਨੂੰ ਦਾਅ ਖੇਡਣਾ ਪਵੇ, ਜਿੱਡੇ ਵੱਡੇ ਕੱਦ ਦਾ ਮੰਤਰੀ ਐਮ ਐਲ ਏ ਸਾਨੂੰ ਉਤਾਰਨਾ ਪਵੇ ਜਾਂ ਦੂਜੀ ਧਿਰਾਂ ਦੇ ਵਿੱਚੋਂ ਲੈਣਾ ਪਵੇ, ਅਲਟੀਮੇਟ ਜਿਹੜਾ ਸਾਡਾ ਗੋਲ ਹੈ, ਅਲਟੀਮੇਟ ਸਾਡਾ ਏਮ ਹੈ, ਉਹ ਏਮ ਹੈਗਾ ਸਾਡੀ ਜਿੱਤ। ਜੇ ਆਪਾਂ ਜਿੱਤ ਗਏ ਤਾਂ ਸਾਰੀਆਂ ਗੱਲਾਂ ਦੇ ਉੱਪਰ ਪਰਦਾ ਪੈ ਜਾਊਗਾ, ਪਰ ਜੇ ਆਪਾਂ ਹਾਰ ਗਏ ਫਿਰ ਆਪਣੀ ਕਮਾਨ ਜਿਹੜੀ ਹੈਗੀ ਆ ਉਹ ਢਿੱਲੀ ਹੋ ਜਾਊਗੀ। ਇਹੀ ਗੱਲ ਹੋ ਸਕਦੀ ਹੈ ਡਾਕਟਰ ਸਾਹਿਬ ਤਾਂ?
ਦੇਖੋ, ਇਹ ਤਾਂ ਇੱਕ ਫੈਕਟਰ ਹੈਗਾ ਹੀ ਹੈ, ਕਿਉਂਕਿ ਜਿਹੜੀਆਂ ਪੰਚਾਇਤ ਇਲੈਕਸ਼ਨਾਂ ਨੇ ਉਹਨਾਂ ਦੇ ਵਿੱਚ ਵੀ ਡਰ ਨਜ਼ਰ ਆ ਰਿਹਾ ਸੀਗਾ ਕਿ ਡਾਇਰੈਕਟਲੀ ਆਪਣੀ ਵਰਕਫੋਰਸ ਦੇ ਸਿਰ ਤੇ ਇਲੈਕਸ਼ਨ ਫੇਸ ਕਰਨ ਦੀ ਪੋਜੀਸ਼ਨ 'ਚ ਆਮ ਆਦਮੀ ਪਾਰਟੀ ਨਹੀਂ ਹੈ। ਜਲੰਧਰ ਦੇ ਵਿੱਚ ਵੀ ਆਪਾਂ ਦੇਖਿਆ, ਸਭ ਤੋਂ ਕਲਾਸੀਕਲ ਜਿਹੜਾ ਕੇਸ ਸੀਗਾ ਉਹ ਸੀਗਾ ਸੰਗਰੂਰ ਦਾ। ਦੇਖੋ, ਸੰਗਰੂਰ ਨੂੰ ਮਤਲਬ ਇਹਨਾਂ ਦੀ ਕੈਪੀਟਲ ਮੰਨਿਆ ਜਾਂਦਾ ਹੈ, ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ, ਪਰ ਸਭ ਤੋਂ ਵੱਡੇ ਉੱਥੋਂ ਸਾਡੇ ਸੀ ਐਮ ਸਾਹਿਬ ਉੱਥੋਂ ਹੀ ਜਿੱਤਦੇ ਰਹੇ ਨੇ ਐਮ ਪੀ ਦੇ ਤੌਰ ਤੇ। ਜਦੋਂ ਉੱਥੋਂ ਸਿਮਰਨਜੀਤ ਮਾਨ ਨੇ ਬੜੀ ਬੁਰੀ ਤਰ੍ਹਾਂ ਹਰਾ ਦਿੱਤਾ ਤਾਂ ਮਤਲਬ ਉਹਦੇ ਤੋਂ ਇਹ ਗੱਲ ਬਿਲਕੁਲ ਪੈਰਾਂ ਹੇਠੋਂ ਪਾਣੀ ਨਿਕਲ ਗਿਆ ਇਹਨਾਂ ਦੇ। ਇਸੇ ਕਰਕੇ ਹੀ ਗਰਾਊਂਡ ਲੈਵਲ ਦੇ ਉੱਪਰ ਜਿਹਦੇ ਕੋਲ ਵੋਟਾਂ ਨੇ, ਉਹ ਚਾਹੇ ਕਾਂਗਰਸੀ ਹੈ ਚਾਹੇ ਅਕਾਲੀ ਹੈ, ਉਹਨੂੰ ਡਿਫੈਕਟ ਕਰਾਉਣ ਦੇ ਵਿੱਚ ਇਹਨਾਂ ਦਾ ਜ਼ਿਆਦਾ ਇੰਟਰਸਟ ਵੱਧ ਗਿਆ, ਕਿਉਂਕਿ ਉਹ ਬੰਦੇ ਕੋਲ ਘੱਟੋ ਘੱਟ ਆਪਣਾ ਕੋਈ ਮਤਲਬ ਥੋੜ੍ਹਾ ਬਹੁਤ ਕਹਿ ਲਓ ਉਹਦਾ ਬੇਸ, ਉਹਦਾ ਇਕੱਠ, ਉਹਦਾ ਵੋਟ ਬੈਂਕ ਕੋਈ ਨਾ ਕੋਈ ਹੁੰਦਾ, ਇਹ ਉਹ ਭਾਲ ਰਹੇ ਨੇ। ਰਾਜਕੁਮਾਰ ਚੱਬੇ ਜੀ ਦਾ ਵੀ ਉੱਥੇ ਜਿਹੜਾ ਮਤਲਬ ਦਲਿਤ ਵੋਟ ਬੈਂਕ ਦੇ ਵਿੱਚ ਉਹਦਾ ਆਧਾਰ ਹੈਗਾ। ਔਰ ਇਸ ਤਰ੍ਹਾਂ ਦੇ ਕੈਂਡੀਡੇਟ ਆਪਣੇ ਬਹੁਤ ਸਾਰੇ ਆਪਾਂ ਪੰਜਾਬ ਵੀ ਇੰਡੀਆ 'ਚ ਵੀ ਦੇਖੇ ਨੇ ਕਿ ਕੁਛ ਲੋਕ ਐਸੇ ਨੇ ਕਿ ਜਿਨ੍ਹਾਂ ਦਾ ਆਪਣਾ ਇੱਕ ਲੋਕਲ ਇਲਾਕੇ ਦੇ ਵਿੱਚ ਬੇਸ ਹੁੰਦਾ ਹੈ। ਇਹ ਇਹ basically political I P L culture ਹੈ ਕਿ ਪਲੇਅਰ ਹੈ ਜਿਹੜਾ ਉਹਨੇ ਕ੍ਰਿਕਟ ਖੇਡ ਕੇ ਦਿਖਾਤੀ ਤੇ ਜਿਹਦੇ ਕੋਲ ਚਾਰ ਪੈਸੇ ਨੇ ਉਹ ਕੰਪਨੀ ਉਹਨੂੰ ਖਰੀਦ ਲਊਗੀ ਤੇ ਉਹਨੂੰ ਖਿਲਾ ਲਊਗੀ ਉਹ। ਸੋ ਇਹ ਇੱਕ ਨਵੀਂ ਨਵੀਂ ਕਿਸਮ ਦੀ ਡਿਵੈਲਪਮੈਂਟ ਹੋ ਰਹੀ ਹੈ ਕਿ ਬੰਦਾ ਆਪਣੀ ਕਲਾ ਦਿਖਾ ਦਿੰਦਾ ਕਿ ਜੀ ਮੇਰੇ ਕੋਲ ਇੰਨੀਆਂ ਵੋਟਾਂ ਨੇ ਇਸ ਇਲਾਕੇ ਦੇ ਵਿੱਚ, ਜਿਹੜੀ ਪਾਰਟੀ ਮੈਨੂੰ ਟਿਕਟ ਦਿੰਦੀ ਹੈ ਮੈਂ ਜਿੱਤ ਜਾਂਦਾ। ਔਰ ਕਈ ਕੇਸ ਆਪਾਂ ਦੇਖੇ ਨੇ ਇੱਦਾਂ ਦੇ, ਕਿਉਂਕਿ ਪੋਲੀਟੀਕਲ ਪਾਰਟੀਆਂ ਕੋਲ ਵੇਚਣ ਲਈ ਕੋਈ ਖਾਸ ਗੱਲ ਨਹੀਂ ਹੈ, ਗਰੰਟੀਆਂ ਹੋਰ ਸਾਰਾ ਕੁਝ ਫੇਲ ਹੋ ਜਾਂਦੀਆਂ ਨੇ ਬੜੀ ਜਲਦੀ। ਜਿਹੜਾ ਲੋਕਲ ਕੋਈ ਬੰਦਾ ਬੈਠਾ ਹੈ, ਚਾਹੇ ਉਹ ਲਠੈਤ ਹੈ, ਚਾਹੇ ਉਹ ਛੋਟਾ ਮੋਟਾ ਬਿਜ਼ਨਸਮੈਨ ਹੈ, ਚਾਹੇ ਉਹ ਕੋਈ ਛੋਟਾ ਮੋਟਾ ਮਾਫੀਆ ਹੈ ਜਾਂ ਗੈਂਗਸਟਰ ਹੈ ਜਾਂ ਜੋ ਵੀ ਉਹਦੇ ਕੋਲ ਸ਼ਕਤੀ ਹੈਗੀ ਹੈ, ਉਹਦੇ ਨਾਲ ਉਹ ਲੋਕਾਂ ਦੇ ਕੰਮ ਕਰਾ ਰਿਹਾ ਹੁੰਦਾ। ਆਪਾਂ ਬੈਂਸ ਬ੍ਰਦਰਜ਼ ਦਾ ਲੁਧਿਆਣੇ 'ਚ ਦੇਖਦੇ ਰਹੇ ਹਾਂ ਬੇਸ, ਕਿ ਉੱਥੇ ਲੋਕਲ ਜਸਟਿਸ ਦਿੰਦੇ ਸੀ ਲੋਕਾਂ ਨੂੰ ਉਹਨਾਂ, ਚਾਹੇ ਉਹਦੇ ਉਹਨੂੰ ਤੁਸੀਂ ਕਾਨੂੰਨੀ ਤੌਰ ਤੇ ਜਿਸ ਤਰ੍ਹਾਂ ਮਰਜ਼ੀ ਸਮਝੋ, ਉਹਦੇ ਉਹ ਬਾਕੀ ਪੋਲੀਟੀਕਲ ਪਾਰਟੀਆਂ ਤੋਂ ਫਾਇਦੇ ਵੀ ਲੈ ਲੈਂਦੇ ਸੀ, ਜਿੱਤ ਵੀ ਜਾਂਦੇ ਸੀ ਉਸ ਤਰੀਕੇ ਨਾਲ। ਇਹ ਇੱਕ ਨਵਾਂ ਕਲਚਰ ਸਾਡੇ ਇਮਰਜ ਹੋ ਰਿਹਾ ਜਿਹਨੂੰ ਇਹ ਪ੍ਰਮੋਟ ਕਰ ਰਹੇ ਨੇ ਅਸਲ ਦੇ ਵਿੱਚ, ਕਿ ਅਧਾਰੇ ਕੈਂਡੀਡੇਟ ਨੇ ਜਿਹੜੇ, ਵੀ ਤੁਹਾਡੀ ਆਈਡੀਓਲੋਜੀ ਕੀ ਹੈ। ਫਿਰ ਪਹਿਲੀ ਗੱਲ ਤਾਂ ਬੇਸਿਕਲੀ ਇਹ ਪਾਰਟੀ ਦਾ ਆਪਣੇ ਆਪ 'ਚ ਹੀ ਬਹੁਤ ਕਮਾਲ ਦਾ ਇਹ ਕਲਚਰ ਹੈਗਾ ਕਿ ਅੰਬੇਦਕਰ ਸਾਹਿਬ ਤੇ ਭਗਤ ਸਿੰਘ ਦੀ ਆਈਡੀਓਲੋਜੀ ਦੇ ਵਿੱਚ ਕੋਈ ਬਹੁਤ ਜ਼ਿਆਦਾ ਮੇਲ ਨਹੀਂ ਹੈ। ਦੋਨਾਂ ਦੀਆਂ ਫੋਟੋਆਂ ਲਾ ਲੈਂਦੇ, ਦੋਨਾਂ ਨੂੰ ਕੱਖ ਨਹੀਂ ਸਮਝਦੇ, ਮਤਲਬ ਆਪਣੇ ਸਾਹਮਣੇ ਹੈ ਬਿਲਕੁਲ ਗੱਲ ਕਿ ਨਾ ਉਹਦੀ ਮੰਨਣੀ ਹੈ ਨਾ ਉਹਦੀ ਮੰਨਣੀ ਹੈ। ਮਤਲਬ ਇਹ ਇੱਕ ਜਿਵੇਂ ਦੁਕਾਨਦਾਰ ਦੇ ਵਿੱਚ ਤੁਸੀਂ ਦੇਖਿਆ ਹੋਣਾ, ਤੁਸੀਂ ਪਟਿਆਲੇ ਜਾਂ ਕਿਸੇ ਵੀ ਸ਼ਹਿਰ 'ਚ ਜਾਓ, ਉੱਥੇ ਬਾਬੇ ਨਾਨਕ ਦੀ ਵੀ ਓਡੀ ਵੱਡੀ ਫੋਟੋ ਲਾਈ ਹੁੰਦੀ ਹੈ, ਨਾਲ ਸ਼ਿਵ ਜੀ ਦੀ ਲਾਈ ਹੁੰਦੀ ਹੈ, ਮੂਹਰੇ ਧੂਫ ਲਾਈ ਹੁੰਦੀ ਹੈ ਉਹਨਾਂ ਨੇ, ਕਿਉਂਕਿ ਗਾਹਕ ਦੇ ਹਿਸਾਬ ਨਾਲ ਉਹਨੇ ਦੇਖਣਾ ਹੁੰਦਾ ਵੀ ਕਿੱਦਾਂ ਦਾ ਗਾਹਕ ਆਊਗਾ, ਉਹਨੂੰ ਕੀ ਮਾਲ ਵੇਚਣਾ। ਐਗਜ਼ੈਕਟਲੀ ਉਹੀ ਇੱਥੇ ਹੈਗਾ ਇਹ।
ਜੀ ਡਾਕਟਰ ਸਾਹਿਬ, ਇੱਕ ਇੱਕ ਕੜੀ ਇਹ ਵੀ ਹੈਗੀ ਹੈ ਇਸ ਸੰਗਠਨ ਦੀ, ਪਾਰਟੀ ਦੀ, ਕਿ ਇਹਦੇ 'ਚ ਜਿਹੜੇ ਵਰਕਰ ਨੇ, ਦੇਖੋ ਜਦੋਂ ਸਰਕਾਰ ਚੋਣ ਜਿੱਤ ਗਈ ਉਦੋਂ ਤਾਂ ਠੀਕ ਹੈ, ਬਹੁਤ ਬਿਜ਼ਨਸਮੈਨ, ਮਾਫੀਆ ਟਾਈਪ ਜਿਹੜੇ ਲੋਕ ਸੀ ਉਹ ਨਾਲ ਜੁੜ ਗਏ, ਪਰ ਜਿਹੜੇ ਵਰਕਰ ਨੇ, ਵਰਕਰ ਇਸ ਪਾਰਟੀ ਦਾ ਕਮਜ਼ੋਰ ਹੈ, ਉਹ ਬਗਾਵਤ ਦੇ ਰਾਹ ਵੀ ਨਹੀਂ ਪੈ ਸਕਦਾ। Congress ਦੇ ਵਿੱਚ ਜਦੋਂ ਰਾਣੇ ਗੁਰਜੀਤ ਦੇ ਬੇਟੇ ਨੂੰ ਟਿਕਟ ਨਹੀਂ ਮਿਲੀ ਤਾਂ ਆਜ਼ਾਦ ਖੜ੍ਹ ਗਏ ਉਹ, ਕਿਉਂਕਿ ਸੋਰਸ ਹੈ ਸੀ ਉਹਨਾਂ ਕੋਲੇ, ਸਮਰੱਥਾ ਹੈ ਸੀ, ਮਾਸ ਮਨੀ ਮੀਡੀਆ ਸਾਰੀ ਪਕੜ ਹੈ ਸੀ। ਇਸ ਪਾਰਟੀ ਦਾ ਵਰਕਰ ਤਾਂ ਨਿਮਾਣੇ ਲੋਕ ਨੇ ਤੇ ਉਹੀ ਨਿਮਾਣੇ ਲੋਕ ਟਿਕਟਾਂ ਮੰਗਦੇ ਨੇ। ਟਿਕਟਾਂ ਦੀ ਉਮੀਦ ਸਰਕਾਰ ਦੀ ਲੀਡਰਸ਼ਿਪ ਨੇ ਜਗਾਈ ਹੈ ਕਿ ਆਹ ਚੱਕੋ, ਅਸੀਂ ਪੈ- ਜੀਤ ਪੈਂਚਰ ਵਾਲਿਆਂ ਨੂੰ ਟਿਕਟ ਦੇ ਦਾਂਗੇ, ਅਸੀਂ ਚਾਹ ਬਣਾਉਣ ਵਾਲਿਆਂ ਨੂੰ ਟਿਕਟ ਦੇ ਦਾਂਗੇ, ਦਾਲ ਵਾਲਿਆਂ ਨੂੰ ਅਸੀਂ ਟਿਕਟ ਦੇ ਦਾਂਗੇ, ਜਾਂ ਟੈਂਪੂ ਆਟੋ ਰਿਕਸ਼ਾ ਚਲਾਉਣ ਵਾਲਿਆਂ ਨੂੰ ਟਿਕਟ ਦੇ ਦਾਂਗੇ। ਹੁਣ ਉਹ ਲੋਕ ਪਾਰਟੀ 'ਚ ਸ਼ਾਮਲ ਹੋ ਗਏ, ਉਹ ਵਰਕਰ ਨੇ, ਤੇ ਉਹਨਾਂ ਨੂੰ ਫਿਰ ਪਾਰਟੀ ਸਮਝਦੇ ਕੱਖ ਨਹੀਂ ਡਾਕਟਰ ਸਾਹਿਬ।
ਦੇਖੋ, ਪਹਿਲਾਂ ਵੀ ਜੇ ਤੁਸੀਂ ਦੇਖੋਗੇ ਨਾ, ਜਿਹੜੇ ਆਰਟਿਸਟ ਬਹੁਤ ਸਾਰੇ ਆਪਣੇ ਉਹ ਨਾਭੇ ਤੋਂ ਸੀਗੇ ਇੱਕ ਐਮ ਐਲ ਏ, ਜਿਹੜੇ ਬੰਦਿਆਂ ਦਾ ਇਕੱਠ ਕਰ ਸਕਦੇ ਸੀ, ਮਜਮਾ ਲਾ ਸਕਦੇ ਸੀ, ਜਿਨ੍ਹਾਂ ਕੋਲ ਵੈਸੇ ਪੱਕਾ ਆਧਾਰ ਚਾਹੇ ਕੋਈ ਨਾ ਵੀ ਹੋਵੇ, ਉਹ ਸਟੰਟਬਾਜ਼ ਸੀ ਜ਼ਿਆਦਾਤਰ, ਕੋਈ ਸਾਈਕਲ ਤੇ ਸਹੁੰ ਚੱਕਣ ਚਲਿਆ ਗਿਆ, ਹੋਰ ਮਤਲਬ ਕੋਈ ਕਮਿਟਮੈਂਟ ਵਾਲੀ ਗੱਲ ਤਾਂ ਹੈ ਨਹੀਂ ਸੀ।
ਜੀ। ਹੂੰ।
ਉਹ ਮਜਮੇਬਾਜ਼ ਜਾਂ ਸਟੰਟਬਾਜ਼ ਉਸ ਤਰ੍ਹਾਂ ਦੇ ਬੰਦੇ ਇਹਨਾਂ ਨੇ ਅੱਗੇ ਲੈ ਆਂਦੇ, ਪਰ ਉਹ ਕੋਈ ਡਿਸਿਪਲਿਨ ਵਾਲੀ ਪਾਰਟੀ ਨਹੀਂ ਉਹਦੇ ਬੇਸ ਤੇ ਬਣਦੀ ਹੁੰਦੀ। ਇਸੇ ਕਰਕੇ ਮੈਂ ਕਹਿ ਰਿਹਾ ਵੀ ਇਹ ਕੇਟਰਿੰਗ ਬਿਜ਼ਨਸ ਵਾਲਾ ਕੰਮ ਹੈ ਕਿ ਠੇਕੇਦਾਰ ਨੇ ਠੇਕਾ ਲੈ ਲਿਆ, ਜਿਹੜੇ ਕੇਟਰਰ ਕਿਤੇ ਕੋਈ ਕਾਫੀ ਹਾਊਸ ਗਏ, ਚਾਹ ਦੀ ਦੁਕਾਨ ਤੇ ਲੱਗਿਆ, ਉਹਨਾਂ ਦੇ ਕੋਟ ਪਵਾਏ, ਉਸ ਦਿਨ ਫੰਕਸ਼ਨ ਹੋਇਆ, ਉਦੋਂ ਬਾਅਦ ਸਤਿ ਸ੍ਰੀ ਅਕਾਲ, ਉਹਨਾਂ ਦੇ ਪੈਸੇ ਵੰਡੇ, ਉਹਨਾਂ ਦੀ ਔਕਾਤ ਵਿਚਾਰਿਆਂ ਦੀ ਕੀ ਹੁੰਦੀ ਹੈ। ਜਿਹੜੇ ਕਮਿਟਡ ਵਰਕਰ ਜਿਹੜਾ ਹੁੰਦਾ ਹੈ ਅਸਲ ਦੇ ਵਿੱਚ ਉਹਦੀ ਪਹਿਲੀ ਗੱਲ ਕੋਈ ਆਈਡੀਓਲੋਜੀ ਹੋਊਗੀ, ਉਹ ਕਿਸੇ ਤਰੀਕੇ ਦੇ ਨਾਲ ਹੌਲੀ ਹੌਲੀ ਇਵੋਲਵ ਹੁੰਦਾ, ਉਹਦੇ ਚੋਂ ਕੋਈ ਸਟਰਗਲ ਕੀਤੀ ਹੁੰਦੀ ਹੈ। ਇਹ ਤਾਂ ਇਵੈਂਟ ਮੈਨੇਜਮੈਂਟ ਵਾਲਾ ਹੀ ਕੰਮ ਹੈ ਜ਼ਿਆਦਾਤਰ। ਮਾਨ ਸਾਹਿਬ ਵੀ ਜਿੱਥੇ ਜਾਂਦੇ ਨੇ ਤੁਸੀਂ ਦੇਖੋਗੇ ਉਹ ਇਵੈਂਟ ਮੈਨੇਜਮੈਂਟ ਤੇ ਸਾਰਾ ਜ਼ੋਰ ਹੁੰਦਾ, ਕਦੇ ਕੋਈ ਡਿਬੇਟ ਰੱਖ ਲਈ, ਕਦੇ ਕਿਸੇ ਨੂੰ ਕੋਈ ਮੰਦਾ ਚੰਗਾ ਬੋਲਤਾ, ਕਦੇ ਇਹ ਕਰ ਲਿਆ ਵੀ ਦੋ ਕਰੋੜ ਲੈ ਲਿਆ ਜੀ ਅਸੀਂ ਮਤਲਬ ਪ੍ਰੈਸ ਕਾਨਫਰੰਸ ਕਰਾਂਗੇ ਛੇ ਦਿਨ ਦੇ ਉੱਤੇ ਅੱਗੇ, ਮਤਲਬ ਸਾਰਾ ਸਟਰਕਚਰ ਜੇ ਤੁਸੀਂ ਕਲਚਰ ਦੇਖੋਗੇ ਆਮ ਆਦਮੀ ਪਾਰਟੀ ਦਾ, ਉਹ ਇਸ ਗੱਲ ਤੇ ਬੇਸਡ ਹੈ।
ਉਹ ਕੋਈ ਵਰਕਰ, ਕੋਈ ਵਰਕਰਾਂ ਦੀ ਟ੍ਰੇਨਿੰਗ ਨਹੀਂ, ਕੋਈ ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਹੈ ਕਿ ਉਹਨਾਂ ਦੇ ਰਾਈਟਸ ਕੀ ਨੇ ਜਾਂ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਾਉਣ। ਕੰਮ ਕਰਨ ਦੇ ਨਾਲ ਉਹਨਾਂ ਲਈ ਬਿਊਰੋਕ੍ਰੇਸੀ ਚੋਂ ਇੱਕ ਇੱਕ ਅਫਸਰ ਲਾ ਦਿੱਤਾ ਸੀ। ਅੱਛਾ, ਉਹ ਅਫਸਰ ਉਹਨਾਂ ਵਰਕਰਾਂ ਨੂੰ ਕੀ ਸਮਝਦੇ ਨੇ ਵਿਚਾਰਿਆਂ ਨੂੰ, ਮਤਲਬ ਇੱਕ ਮਤਲਬ ਜਿੱਤਿਆ ਹੋਇਆ ਐਮ ਐਲ ਏ ਡੀ ਸੀ ਨੂੰ ਕਹਿ ਰਿਹਾ ਮੇਰਾ ਫੋਨ ਨਹੀਂ ਚੱਲ ਰਿਹਾ। ਮਤਲਬ ਤੁਸੀਂ ਚਲੋ ਜੇ ਕੰਮ ਨਹੀਂ ਆਉਂਦਾ ਤਾਂ ਤੁਸੀਂ ਮਤਲਬ ਸਿਖਾ ਦਿਓ ਉਹਨਾਂ ਨੂੰ ਥੋੜ੍ਹਾ ਜਿਹਾ ਵੀ ਤੁਸੀਂ ਭਾਈ ਹੁਣ ਪਬਲਿਕ ਲਾਈਫ ਦੇ ਵਿੱਚ ਆ ਗਏ ਹੋ।
ਜੀ।
ਸੋ ਉਹਨਾਂ ਨੇ ਜਿੱਥੇ ਜਿੱਥੇ ਉਹਨਾਂ ਦਾ ਦਾਅ ਭਰਿਆ, ਕਿਸੇ ਨੇ ਕੋਈ ਟਰੱਕ ਯੂਨੀਅਨ ਦੱਬ ਲਈ, ਕਿਸੇ ਨੇ ਕੁਝ ਕਰ ਲਿਆ, ਮਤਲਬ ਜਿੰਨਾ ਕੁ ਉਹਨਾਂ ਨੂੰ ਜਿਸ ਤਰ੍ਹਾਂ ਦਾ ਸੀਗਾ, ਸੋ ਉਹ ਉਹੀ ਕੰਮ ਚੱਲ ਰਿਹਾ। ਇਸ ਕਰਕੇ ਗਰਾਊਂਡ ਲੈਵਲ ਦੇ ਉੱਪਰ ਇਹਨਾਂ ਨੂੰ ਪਤਾ ਹੈ ਕਿ ਰਿਸਪੌਂਸ ਨਹੀਂ ਹੈ ਅਸਲ ਦੇ ਵਿੱਚ। ਪਰ ਗਰਾਊਂਡ ਲੈਵਲ ਤੇ ਜਿਹੜੇ ਇਕੱਠ ਕਰੇ ਜਾਂਦੇ ਨੇ, ਜਦੋਂ ਕੇਜਰੀਵਾਲ ਸਾਹਿਬ ਆਉਂਦੇ ਨੇ ਜਾਂ ਮਾਨ ਸਾਹਿਬ ਜਾਂਦੇ ਨੇ, ਉਦੋਂ ਮਤਲਬ ਜਿਸ ਤਰ੍ਹਾਂ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਹੁੰਦਾ ਹੈ। ਪਿਛਲੇ ਸਮ ਦਿਨਾਂ ਦੀ ਕੋਈ ਗੱਲ ਹੈ ਨਾ ਕਿ ਮਤਲਬ ਦਫਾ ਚੁਤਾਲੀ ਲਾ ਦਿੱਤੀ ਸੀ ਜਿੱਥੇ ਸੀ ਐਮ ਨੇ ਜਾਣਾ ਸੀ।
ਜੀ।
ਤੁਸੀਂ ਹੱਦ ਦੇਖੋ ਨਾ ਕਿ ਆਮ ਲੋਕਾਂ ਦੇ ਲਈ ਦਫਾ ਚੁਤਾਲੀ ਹੈ, ਪੰਜ ਬੰਦੇ ਨਹੀਂ ਇਕੱਠੇ ਹੋ ਸਕਦੇ, ਤੁਸੀਂ ਇਕੱਠ ਕਰ ਰਹੇ ਹੋ ਉੱਥੇ ਇੰਨਾ ਸਾਰਾ। ਸੋ ਇਹ ਇਹ ਮੇਰਾ ਖਿਆਲ ਹੈ ਜਿਹੜੀ ਸਪਿਰਿਟ ਸੀ, ਲੈਟਰ ਤੇ ਸਪਿਰਿਟ ਜਿਹੜਾ ਕਹਿੰਦੇ ਨੇ, ਉਹ ਸਪਿਰਿਟ ਦੇ ਖਿਲਾਫ ਜਾ ਰਹੇ ਨੇ। ਮਤਲਬ ਅੱਜ ਦੀ ਡੇਟ ਦੇ ਵਿੱਚ ਮਤਲਬ ਤੁਸੀਂ ਦੇਖੋ ਨਾ, ਅੰਨਾ ਹਜ਼ਾਰੇ ਦੀ ਸਪਿਰਿਟ ਕੀ ਸੀਗੀ, ਗੱਲਾਂ ਕੀ ਸੀ ਉਸ ਟਾਈਮ ਦੀਆਂ, ਹੁਣ ਮਤਲਬ ਗਰਾਊਂਡ ਲੈਵਲ ਤੇ ਕੀ ਹੋ ਰਿਹਾ। ਇਸ ਕਰਕੇ ਉਹ ਇਹਨਾਂ ਨੂੰ ਪਤਾ ਹੈ ਇਸ ਗੱਲ ਦਾ, ਇਹ ਨਹੀਂ ਕਿ ਇਨਫੋਰਮੇਸ਼ਨ ਨਹੀਂ ਹੁੰਦੀ, ਸਾਰਾ ਕੁਛ ਹੈਗਾ। ਇਸ ਕਰਕੇ ਕਿਉਂਕਿ ਆਪਣੇ ਬੰਦੇ ਸਟਰੋਂਗ ਹੈ ਨਹੀਂ ਗਰਾਊਂਡ ਦੇ ਉੱਪਰ, ਇਸ ਕਰਕੇ ਅਦਾਰੇ ਮੰਗਣੇ ਪੈਂਦੇ ਨੇ ਦੂਜੇ, ਉਹਨਾਂ ਦੇ ਖਿਲਾਫ ਬੋਲਿਆ ਹੁੰਦਾ।
ਜੀ ਡਾਕਟਰ ਸਾਹਿਬ। ਜੀ, ਪਾਰਟੀ ਨੂੰ ਇਹ ਤਾਂ ਇੱਕ ਤਾਂ ਚੁਣੌਤੀ ਹੁਣ ਹੋਰ ਵੀ ਆ, ਹੁਣ ਧੜੇ ਬਣ ਗਏ। ਜਦੋਂ ਬਾਈ ਦੀ ਚੋਣ ਹੋਈ ਸੀ ਉਦੋਂ ਧੜੇ ਨਹੀਂ ਸੀ, ਜਿਹੜੀ ਵੋਟ ਸੀ ਉਹ ਇੱਕ ਧਰੂਵੀ ਵੋਟ ਪਈ, ਪਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਗਰੁੱਪਇਜ਼ਮ ਖੜਾ ਹੋ ਗਿਆ, ਧੜੇ ਬਣ ਗਏ ਇਹਨਾਂ ਦੇ, ਐਮ ਐਲ ਏ ਦੇ ਬਰਾਬਰ ਚੇਅਰਮੈਨ ਲਾਤੇ ਗਏ, ਤੇ ਉਹ ਚੀਜ਼ ਨੁਕਸਾਨ ਕਰੂਗੀ ਇਹਨਾਂ ਦਾ।
ਬਿਲਕੁਲ ਬਿਲਕੁਲ। ਦੇਖੋ ਉਹ ਜਿਹੜਾ ਸਮਾਂ ਸੀਗਾ ਉਹ ਸੀਗੀ ਅਗੇਂਸਟ ਵੋਟ, ਲੋਕ ਕਿਸੇ ਵੀ ਕੀਮਤ ਤੇ ਅਕਾਲੀ ਕਾਂਗਰਸੀਆਂ ਨੂੰ ਨਹੀਂ ਸੀ ਚਾਹੁੰਦੇ।
ਜੀ।
ਉਹ ਇਹਨਾਂ ਨੇ ਕਾਫੀ ਦੇਰ ਚਲਾਇਆ ਵੀ ਕਿ ਜੀ ਉਹ ਆ ਜਾਣਗੇ, ਉਹ ਸਾਡੇ ਨਾਲ ਜੈਲਸੀ ਕਰਦੇ ਨੇ, ਫਲਾਣਾ ਕਰਦੇ ਨੇ, ਢੀਂਗ, ਉਹ ਪਰ ਕਿੰਨੀ ਕੁ ਦੇਰ ਚੱਲ ਸਕਦਾ ਭੰਗੂ ਸਾਹਿਬ? ਉਹ ਜ਼ਿਆਦਾ ਦੇਰ ਨਹੀਂ ਵਿਕਦੀ ਉਹ ਚੀਜ਼। ਤੁਸੀਂ ਮਤਲਬ ਇੱਕੋ ਹੀ ਸੌਦਾ ਕਿੰਨੀ ਵਾਰੀ ਵੇਚ ਸਕਦੇ ਹੋ, ਔਰ ਜਿਹੜਾ ਕੰਮ ਦਾ ਨਹੀਂ ਹੈ ਸੌਦਾ। ਤਾਂ ਹੁਣ ਕੀ ਹੋ ਰਿਹਾ ਇਸ ਦੇ ਵਿੱਚ, ਧੜੇ ਤਾਂ ਬਣਨੇ ਸੀ ਆਖਰਕਾਰ। ਜਿਹੜੇ ਬੰਦੇ ਸਿਆਸਤ 'ਚ ਆਏ ਨੇ, ਦੂਜੀਆਂ ਪਾਰਟੀਆਂ 'ਚੋਂ ਆਏ ਨੇ, ਕਿ ਉਹ ਆਪਣੇ ਅਨਮੋਲ ਰਤਨ ਜੀ ਟਾਈਪ, ਜਿਹੜੇ ਜਿਹੜੇ ਮਤਲਬ ਜਿਹੜੇ ਜਿਹੜੇ ਮਤਲਬ ਸ਼ਿਕਾਰੀ ਟਾਈਪ ਹੈਗੇ ਨੇ ਬੰਦੇ, ਉਹ ਆਏ ਨੇ, ਉਹਨਾਂ ਨੇ ਆਪਣਾ ਸ਼ਿਕਾਰ ਕਰਨਾ ਹੈ ਅਸਲ ਦੇ ਵਿੱਚ, ਉਹ ਕਰਕੇ ਚਲੇ ਜਾਣਗੇ ਮੁੜ ਕੇ। ਉਹਨਾਂ ਨੂੰ ਲੱਗਿਆ ਕਿ ਹਾਂ ਇੱਥੇ ਦਾਅ ਲੱਗ ਜਾਊਗਾ ਤੇ ਦਾਅ ਲਾਇਆ ਬਹੁਤ ਸਾਰਿਆਂ ਨੇ ਉਹਨਾਂ ਦੇ ਵਿੱਚੋਂ, ਪਰ ਉਹ ਗਰਾਊਂਡ ਲੈਵਲ ਦੇ ਉੱਪਰ ਉਹ ਬੇਸ ਨਹੀਂ ਬਣ ਸਕਿਆ ਜਿਹੜਾ ਪਾਰਟੀ ਦਾ ਬਣਨਾ ਸੀ। ਅੱਛਾ, ਧੜੇਬੰਦੀ ਦੇ ਨਾਲ ਕਿ ਸਾਡੇ ਪੰਜਾਬ ਦੀ ਮਤਲਬ ਸੁਸਾਇਟੀ ਦੇ ਵਿੱਚ ਤਾਂ ਮਤਲਬ ਅਸੀਂ ਤਾਂ ਕਿਤੇ ਜਾਈਏ, ਅਸੀਂ ਤਾਂ ਧੜੇਬੰਦੀ ਤਾਂ ਅਸੀਂ ਮਤਲਬ ਦੋ ਮਿੰਟਾਂ 'ਚ ਖੜ੍ਹੇ ਖੜ੍ਹੇ ਬਣਾ ਲੈਂਦੇ ਹਾਂ। ਪਰ ਜਦੋਂ ਧੜੇ ਬਣ ਗਏ, ਟ੍ਰੈਡੀਸ਼ਨਲ ਪਾਰਟੀਆਂ ਨੇ ਜਿਹੜੀਆਂ ਅਕਾਲੀ ਦਲ ਵੀ ਤੇ Congress ਵੀ, ਉਹ ਧੜਿਆਂ ਨੂੰ ਯੂਜ਼ ਕਰਦੀ ਰਹੀ ਆ ਉਹਨਾਂ ਦੀ ਹਾਈ ਕਮਾਂਡ। ਇੱਥੇ ਵੀ ਇਹ ਥੋੜ੍ਹਾ ਜਿਹਾ ਕੰਮ ਚੱਲਿਆ, ਪਰ ਇੱਥੇ ਜਿਹੜੇ ਹੁਣ ਧੜੇ ਇਹਨਾਂ ਦੇ ਬਣ ਰਹੇ ਨੇ, ਅਸਲ ਦੇ ਵਿੱਚ ਮੇਰਾ ਖਿਆਲ ਹੈ ਤੁਸੀਂ ਆਹ ਜਿਹੜੀਆਂ ਇਲੈਕਸ਼ਨਾਂ ਹੋਣਗੀਆਂ ਐਮਪੀ ਦੀਆਂ, ਇਹ ਤੋਂ ਬਾਅਦ ਤੁਸੀਂ ਦੇਖਿਓ ਹਸ਼ਰ ਕੀ ਹੋਣਾ।
ਧੜੇ ਇੱਥੇ ਨਹੀਂ, ਧੜੇ ਦਿੱਲੀ ਦੇ ਲੈਵਲ ਤੱਕ ਬਣ ਗਏ ਨੇ ਕਿ ਕਿਹਦੀ ਚੱਲਦੀ ਹੈ, ਕਿਹਦੀ ਨਹੀਂ ਚੱਲਦੀ, ਕਿਹਦਾ ਹੁਕਮ ਮੰਨਿਆ ਜਾਂਦਾ, ਕਿਹਦਾ ਨਹੀਂ ਮੰਨਿਆ ਜਾਂਦਾ, ਕਿਹਦਾ ਹੁਕਮ ਕਿਸ ਗੱਲ 'ਚ ਮੰਨਿਆ ਜਾਂਦਾ। ਮਤਲਬ ਜਿੰਨਾ ਸਾਰਾ ਕਨਫਿਊਜ਼ਨ, ਜਿੰਨਾ ਸਾਰਾ, ਅੱਛਾ ਫਿਰ ਇਹ ਇਨਐਕਸਪੀਰੀਅੰਸਡ ਨੇ ਬੰਦੇ, ਕੋਈ ਸਿੱਖਿਆ ਨਹੀਂ, ਐਡਮਿਨਿਸਟ੍ਰੇਸ਼ਨ ਚੋਂ ਸਿੱਖ ਜਾਂਦੇ ਜਾਂ ਆਰਗੇਨਾਈਜੇਸ਼ਨ ਸਟਰਕਚਰ, ਦੋ ਹੀ ਚੀਜ਼ਾਂ ਹੁੰਦੀਆਂ ਨੇ। ਜਿਹਦਾ ਪਾਰਟੀ ਦਾ ਆਰਗੇਨਾਈਜੇਸ਼ਨ ਸਟਰਕਚਰ ਹੈ ਜਿਹੜਾ ਉਹ ਤਕੜਾ ਹੁੰਦਾ, ਜਾਂ ਫਿਰ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਤਕੜਾ ਹੁੰਦਾ, ਉਹਦੇ ਹਿਸਾਬ ਨਾਲ ਉਹ ਉਸ ਮਸ਼ੀਨਰੀ ਨੂੰ ਯੂਜ਼ ਕਰ ਲੈਂਦੇ ਨੇ। ਦੋਨੀ ਥਾਈਂ ਕੱਚਾ ਕੰਮ ਹੈ। ਅੱਛਾ, ਸਿਰਫ ਮੀਡੀਆ ਮੈਨੇਜਮੈਂਟ ਚੱਲ ਰਹੀ ਹੈ, ਪਰ ਉਹ ਮੀਡੀਆ ਮੈਨੇਜਮੈਂਟ ਦੇ ਨਾਲ ਲੋਕੀ ਹੌਲੀ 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 ਉਸ ਗੱਲ ਤੋਂ ਸਤਣ ਲੱਗ ਜਾਂਦੇ, ਲੋਕਾਂ ਨੂੰ ਖਿਝ ਆਉਣ ਲੱਗ ਜਾਂਦੀ ਹੈ। ਤੁਸੀਂ ਹਰ ਖੰਭਾ, ਹਰ ਦਰਖਤ, ਹਰ ਝੰਡਾ, ਮਤਲਬ ਤੁਸੀਂ ਕੋਈ ਛੱਡਦੇ ਹੀ ਨਹੀਂ ਜਿੱਥੇ ਤੁਹਾਡੀਆਂ ਫੋਟੋਆਂ ਨਾ ਲੱਗੀਆਂ ਹੋਣ, ਔਰ ਉਸੇ ਗੱਲ ਦੇ ਖਿਲਾਫ ਤੁਸੀਂ ਇੰਨੀ ਸਟਰੋਂਗਲੀ ਪਹਿਲਾਂ ਲੜ ਕੇ ਆਏ ਹੋ। ਸੋ ਇਹ ਇੱਕ ਚੀਜ਼ ਹੈਗੀ ਹੈ ਕਿ ਜਿਹੜਾ ਜਿਹੜਾ ਕਹਿ ਲਓ ਸ਼ਬਦ ਤੇ ਕਰਮ ਦੇ ਵਿੱਚ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਬੜਾ ਅੰਤਰ ਹੈ, ਔਰ ਉਹ ਵੱਧਦਾ ਜਾ ਰਿਹਾ ਦਿਨੋਂ ਦਿਨ। ਸੋ ਉਹਦੇ ਕਰਕੇ ਇਹ ਹੈ ਕਿ ਇਹਦੇ ਸਿੱਟੇ ਤਾਂ ਗੰਭੀਰ ਨਿਕਲਣਗੇ, ਪਰ ਉਹ ਫੇਸ ਕਰਨੇ ਪੈਣਗੇ, ਹੋਰ ਚਾਰਾ ਕੋਈ ਨਹੀਂ, ਕਿਉਂਕਿ ਇਹਨਾਂ ਨੂੰ ਕੰਮ ਇਹੀ ਆਉਂਦਾ। ਹੁਣ ਇਹ ਤੋਂ ਬਾਅਦ ਬਲੇਮ ਗੇਮ ਸ਼ੁਰੂ ਹੋਣੀ ਹੈ। ਜੇ ਤਾਂ ਜਿੱਤ ਗਏ ਫਿਰ ਤਾਂ ਠੀਕ ਹੈ, ਜੇ ਕਿਤੇ ਹਾਰ ਗਏ, ਮੰਨ ਲਓ ਹੁਣ ਵੱਡੇ ਵੱਡੇ ਮੰਤਰੀ ਜਿਹੜੇ ਕਈ ਚੰਗੇ ਬੰਦੇ ਵੀ ਨੇ ਉਹਨਾਂ ਦੇ ਵਿੱਚ, ਜਿਹੜੇ ਆਪਣੇ ਆਪਣੇ ਮਹਿਕਮੇ ਨੂੰ ਚੰਗਾ ਵੀ ਚਲਾ ਰਹੇ ਸੀ, ਉਹਨਾਂ ਨੂੰ ਚੱਕ ਕੇ ਲਾ ਦਿੱਤਾ ਹੈ ਕਿ ਕੱਲ੍ਹ ਨੂੰ ਕਿਤੇ ਉਹ ਸੀ ਐਮ ਦੀ ਕੁਰਸੀ ਵੱਲ ਨਾ ਝਾਕ ਲੈਣ।
ਜੀ
ਸੋ ਉਹ ਜੇ ਹਾਰ ਗਏ ਜਾਂ ਵੋਟਾਂ ਘੱਟ ਗਈਆਂ, ਮਤਲਬ ਕੀ ਬਣੂਗਾ ਤੁਸੀਂ ਦੱਸੋ ਨਾ। ਇੱਕ ਐਮ ਐਲ ਏ ਉੱਥੋਂ ਹੀ ਜਿੱਤਿਆ ਹੋਇਆ, ਉਸੇ ਕੰਸਟੀਚੁਐਂਸੀ ਦੇ ਦੋ ਚਾਰ ਨਾਲ ਲਾਗੇ ਵਾਲੀਆਂ ਦੇ ਵਿੱਚੋਂ ਖੜਾ ਹੋ ਗਿਆ, ਐਮ ਪੀ ਦੇ ਤੌਰ ਤੇ ਹਾਰ ਗਿਆ, ਕੀ ਉਹ ਮੰਤਰੀ ਰਹਿ ਸਕਣਗੇ ਫਿਰ? ਸੋ ਇਹ ਆਪਣੇ ਆਪ ਦੇ ਵਿੱਚ ਕਾਫੀ ਸਵਾਲ ਖੜੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਪਰ ਜਿੱਥੇ ਜਿੱਥੇ ਕਿ ਬੰਦੇ ਖੜੇ ਕੀਤੇ ਜਾ ਰਹੇ ਨੇ, ਜਿਸ ਤਰੀਕੇ ਨਾਲ ਕੀਤੇ ਜਾ ਰਹੇ ਨੇ, ਜਿਸ ਤਰੀਕੇ ਨਾਲ ਉਹਨੂੰ ਜਿਤਾਇਆ ਜਾਣਾ, ਸਰਕਾਰੀ ਮਸ਼ੀਨਰੀ ਹੈ, ਹੋ ਸਕਦਾ ਜਿੱਤ ਜਾਣ, ਕਿਉਂਕਿ Congress ਦਾ ਖਿੰਡਿਆ ਹੋਇਆ ਬੇਸਿਕਲੀ। ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਕਾਂਗਰਸੀਆਂ ਨੇ ਵੀ ਇਹ ਕਿਉਂ ਕਰਿਆ ਕਿ ਅਸੀਂ ਇੱਥੇ ਲਹਿਦਾ ਲਹਿਦਾ ਲੜਨੀ ਹੈ, ਜਦੋਂ ਕੈਂਡੀਡੇਟ ਉਹਨਾਂ ਦੇ ਹੀ ਹੋਣੇ ਸੀ। ਹੁਣ ਵੀ ਤਾਂ ਉਹਨਾਂ ਦੇ ਕੈਂਡੀਡੇਟ ਹੀ ਦੋ ਤਾਂ ਖੜੇ ਕਰ ਲਏ ਨਾ, ਫਿਰ ਰਲ ਕੇ ਹੀ ਤਾਂ ਕੈਂਡੀਡੇਟ ਖੜੇ ਕਰ ਲੈਂਦੇ, ਏਡੀ ਵੀ ਕੀ ਗੱਲ ਸੀ ਇਹਦੇ ਵਿੱਚ।
ਜੀ
ਸੋ ਇਹ ਸਮਝ ਨਹੀਂ ਆਉਂਦੀ ਗੱਲ ਕਿ ਉਹਨਾਂ ਦਾ ਫਟਿਆ ਹੋਇਆ ਹਾਊਸ ਹੈ, ਉਹਨਾਂ ਤੋਂ ਬਾਹਲਾ ਨਹੀਂ ਚੱਲ ਸਕਣਾ ਕੰਮ। ਇਹਦਾ ਫਾਇਦਾ ਬੀਜੇਪੀ ਜਾਂ ਅਕਾਲੀ ਇਕੱਠੇ ਲਿਜਾ ਸਕਦੇ ਨੇ, ਜੇ ਉਹ ਨਹੀਂ ਹੋਏ ਤਾਂ ਸਰਕਾਰੀ ਮਸ਼ੀਨਰੀ ਆਮ ਆਦਮੀ ਪਾਰਟੀ ਕੋਲ ਹੋ ਸਕਦਾ ਜਿੱਤ ਜਾਣ ਇਲੈਕਸ਼ਨ। ਜੇ ਜਿੱਤ ਜਾਣ ਫਿਰ ਤਾਂ ਇੱਜ਼ਤ ਵੱਧ ਜਾਊਗੀ, ਜੇ ਬਹੁਤ ਮਾੜਾ।
ਡਾਕਟਰ ਸਾਹਿਬ, ਆਹ ਵੀ ਬੜੀ ਇੱਕ ਜੀ ਆਹ ਵੀ ਇੱਕ ਬੜੀ ਇੰਟਰਸਟਿੰਗ ਚੀਜ਼ ਹੈ ਕਿ ਇੱਕ ਮੰਤਰੀ ਜਿਹੜੇ ਉਮੀਦਵਾਰ ਬਣ ਗਏ, ਮੈਂ ਉਹਨਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਕਿ ਦੇਖੋ ਪੰਜਾਬ ਦੇ, ਉਹ ਕਹਿੰਦੇ ਕਿ ਦੇਖੋ ਉੱਪਰ ਸਰਕਾਰ ਤਾਂ ਬਣੂਗੀ ਇੰਡੀਆ ਅਲਾਇੰਸ ਦੀ, ਤੇ ਪੰਜਾਬ ਦੇ ਵਿੱਚ ਉਹ Congress ਦੇ ਖਿਲਾਫ ਲੜ ਰਹੇ ਨੇ, ਤੇ ਪੰਜਾਬ ਦੇ ਵਿੱਚ ਲੋਕਾਂ ਨੂੰ ਸੰਬੋਧਨ ਹੋਏ ਕਹਿ ਰਹੇ ਨੇ ਕਿ ਪੰਜਾਬ ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਦੇਸ਼ ਦੇ ਵਿੱਚ।
ਬਿਲਕੁਲ ਇੱਥੇ ਵੀ ਇੰਡੀਆ ਦੀ ਬਣ ਰਹੀ ਹੈ, ਬੇਸਿਕਲੀ ਤਾਂ ਇੰਡੀਆ ਦੀ ਬਣ ਰਹੀ ਹੈ।
ਇੱਥੇ ਗੱਲ
ਉਹਨਾਂ ਨੂੰ ਚੱਬੇਵਾਲ ਨੂੰ ਉਹ ਟਿਕਟ ਦੇ ਦਿੰਦੇ ਜਾਂ ਇਹ ਦੇ ਦਿੰਦੇ, ਇੱਕੋ ਹੀ ਗੱਲ ਸੀ, ਰਲ ਕੇ ਹੀ ਲੜ ਲੈਂਦੇ ਉਸ ਨਾਲੋਂ। ਜੀਪੀ ਨੂੰ ਵੀ ਉਹ ਟਿਕਟ ਦੇ ਦਿੰਦੇ, ਇਹ ਵੀ ਦੇ ਦਿੰਦੇ, ਰਲ ਕੇ ਕਰ ਲੈਂਦੇ, ਏਡਾ ਕੀ ਮਾੜਾ ਸੀ ਇਹ ਕੰਮ।
ਜੀ
ਪਰ ਕਿਉਂਕਿ ਇੰਡੀਵਿਜੂਅਲ ਈਗੋਜ਼, ਬੜੇ ਰੌਲੇ ਰੱਪੇ, ਹੋਰ ਮਤਲਬ ਘੜਮੱਸ ਵੀ ਤਾਂ ਹੈ। ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਵੀ ਜਿਹੜੇ ਸਿਆਸਤਦਾਨ ਨੇ ਬੜੇ ਸਿਆਣੇ ਲੋਕ ਨੇ, ਇਹ ਸਾਰਾ ਕੁਛ ਜੋ ਕਰਦੇ ਨੇ ਨਾ ਸੋਚ ਸਮਝ ਕੇ ਪਲੈਨਿੰਗ ਨਾਲ ਕਰਦੇ ਨੇ, ਐਸੀ ਕੋਈ ਗੱਲ ਨਹੀਂ ਹੈ। ਇਹਨਾਂ ਦੇ ਦਿਮਾਗਾਂ 'ਚ ਵੀ ਖਲਾਰਾ ਆਪਣੇ ਵਰਗਾ ਹੀ ਹੁੰਦਾ ਹੈ।
ਹੁਣ ਤਾਂ ਇਹ ਭਰਮ ਟੁੱਟ ਗਿਆ ਲੋਕਾਂ ਦਾ ਡਾਕਟਰ ਸਾਹਿਬ, ਪਹਿਲਾਂ ਹੁੰਦਾ ਸੀ ਜੀ।
ਤੋੜਤਾ ਇਹਨਾਂ ਨੇ, ਤੋੜਤਾ ਇਹਨਾਂ ਨੇ। ਇਹ ਇਹਨਾਂ ਨੂੰ ਕ੍ਰੈਡਿਟ ਜਾਂਦਾ ਹੈ ਕਿ ਇਹਨਾਂ ਨੇ ਬਿਲਕੁਲ ਜਿਹੜਾ ਆਮ ਆਦਮੀ ਵਰਗਾ ਦਿਮਾਗ ਹੈ ਆਪਣੇ ਵਰਗਾ, ਇਹ ਕਹਿੰਦੇ ਵੀ ਇੱਦਾਂ ਦਾ ਹੀ ਸਾਡਾ ਹੈ ਭਾਈ, ਵੀ ਅਸੀਂ ਇਵੇਂ ਹੀ ਖਲਾਰਾ ਪਾ ਲੈਂਦੇ ਹਾਂ ਅਸੀਂ ਵੀ।
ਜੀ। ਪਹਿਲਾਂ ਤਾਂ ਲੋਕ ਲੋਕ ਸੋਚ ਲੈਂਦੇ ਸੀ ਕਿ ਜੇ ਲੀਡਰ ਨੇ ਕੋਈ ਫੈਸਲਾ ਲਿਆ ਯਾਰ, ਨਹੀਂ ਯਾਰ ਕੋਈ ਸੋਚ ਕੇ ਲਿਆ ਹੋਣਾ, ਕੋਈ ਕਾਰਨ ਹੋਊਗਾ ਇਹਦੇ ਪਿੱਛੇ।
ਜਿਵੇਂ Modi ਬਾਰੇ ਹੁੰਦਾ ਸੀ ਨਾ ਵੀ Modi ਨੇ ਜੋ ਕਰਿਆ ਤਾਂ ਸੋਚ ਸਮਝ ਕੇ ਹੀ ਕਰਿਆ ਹੋਣਾ। ਮਤਲਬ ਇੱਥੇ ਹੁਣ ਇਹ ਉਲਟ ਹੋ ਗਿਆ ਵੀ ਸੋਚ ਲੈਣਗੇ ਬਾਅਦ ਚ ਫੈਸਲਾ ਕਰ ਲਿਆ, ਠੀਕ ਹੈ ਚਲੋ, ਜੇ ਚੱਲ ਗਿਆ ਚੱਲ ਗਿਆ, ਨਹੀਂ ਤਾਂ ਨਾ ਸਹੀ।
ਜੀ।
ਤੁਹਾਨੂੰ ਪਤਾ ਪੀਟਰ ਰੇਹੜੇ ਬੰਦ ਕਰਤੇ ਸੀ ਇੱਕ ਵਾਰੀ, ਤੇ
ਹਾਂ, ਉਹ ਸਟਾਰਟਿੰਗ 'ਚ ਉਹੀ ਫੈਸਲਾ ਸੀ ਤੇ ਯੂ ਟਰਨ ਲਿਆ ਸੀ। ਜੀ।
ਬਹੁਤ ਸਾਰੇ ਫੈਸਲੇ ਇੱਦਾਂ ਦੇ ਹੋਏ ਨੇ। ਸੋ ਇਹ ਹੈ ਕਿ ਮਤਲਬ ਇਹ ਅਜੇ ਸਿੱਖ ਨਹੀਂ ਰਹੇ। ਦੇਖੋ ਕਈ ਵਾਰੀ ਇਹ ਹੁੰਦਾ ਪਰਮਾਤਮਾ ਤੁਹਾਨੂੰ ਬਹੁਤ ਸਾਰਾ ਕੁਛ ਦੇ ਦਿੰਦਾ, ਅਸੀਂ ਉਹਦੇ ਯੋਗ ਹੋਣਾ ਹੁੰਦਾ। ਇਹ ਉਸ ਉਸ ਚੱਕਰ 'ਚ ਨਹੀਂ ਪਏ ਕਿ ਦੇ ਤਾਂ ਬਹੁਤ ਦਿੱਤਾ ਰੱਬ ਨੇ, ਜਿੰਨਾ ਮੰਗਿਆ ਉਹ ਤੋਂ ਵੱਧ ਮਿਲ ਗਿਆ, ਪਰ ਉਹਨੂੰ ਸਾਂਭਣਾ ਨਹੀਂ ਆ ਰਿਹਾ ਅਸਲ ਦੇ ਵਿੱਚ, ਇਹ ਮੁਸ਼ਕਲ ਹੈ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਹੁਣ ਤਾਂ ਹਰ ਦਿਨ ਇੱਕ ਇਹੋ ਜਿਹਾ ਫੈਸਲਾ ਆਊਗਾ ਜਿਹੜਾ ਦਿਲਚਸਪ ਹੋਊਗਾ ਕਿ ਅੱਜ ਆਹ ਕੁਛ ਹੋ ਗਿਆ, ਕਿਉਂਕਿ ਨਿਘਾਰ ਬਹੁਤ ਵੱਡੇ ਲੈਵਲ ਦੇ ਉੱਪਰ ਹੈ। ਆਪਾਂ ਨੂੰ ਬੇਸ਼ੱਕ ਚਲੋ ਆਪਾਂ ਗੱਲਬਾਤ ਕਰ ਲੈਂਦੇ ਹਾਂ, ਪਰ ਨਿਘਾਰ ਇਸ ਲੈਵਲ ਦੇ ਉੱਪਰ ਹੈ ਕਿ ਅੱਜ ਜੋ ਕੁਛ ਹੋ ਰਿਹਾ ਇਹਦਾ ਜਿਹੜਾ ਇੰਪੈਕਟ ਹੈ ਉਹ ਦੋ ਚਾਰ ਸਾਲ ਪੰਜ ਸਾਲਾਂ ਤੱਕ ਪਤਾ ਲੱਗੂਗਾ ਕਿ ਉਦੋਂ ਐਂ ਹੋਇਆ ਸੀ।
ਦੇਖੋ ਭੰਗੂ ਸਾਹਿਬ, ਸਾਡੀਆਂ ਪੀੜ੍ਹੀਆਂ ਤਾਂ ਅਸੀਂ ਤਾਂ ਆਪਣੀ ਖੇਡਾਂ ਖੇਡ ਲਈਆਂ ਲਗਭਗ, ਨਵੀਂ ਪੀੜ੍ਹੀ ਵਿਚਾਰੀ ਕਿਉਂ ਭੱਜੀ ਜਾ ਰਹੀ ਹੈ?
ਜੀ
ਇਸ ਕਰਕੇ ਭੱਜੇ ਜਾ ਰਹੇ।
ਬਿਲਕੁਲ ਬਿਲਕੁਲ।
ਤੁਹਾਨੂੰ ਦੂਰੋਂ ਹੀ ਸਮੈਲ ਆ ਜਾਂਦੀ ਹੁੰਦੀ ਹੈ ਕਿ ਆਉਣ ਵਾਲਾ ਸਮਾਂ ਕੈਸਾ ਹੈ। ਜਦੋਂ ਤੁਸੀਂ ਇਸ ਤਰ੍ਹਾਂ ਦੇ ਅੱਗੇ ਬੰਦੇ ਲਾ ਲਏ ਨੇ ਤਾਂ ਫਿਰ ਉਹ ਇੱਦਾਂ ਦਾ ਹੀ ਰਾਜ ਭਾਗ ਕਰਨਗੇ ਭਾਈ, ਜਿੱਦਾਂ ਦੇ ਚੁਣੋਗੇ ਉੱਦਾਂ ਦੇ ਮਤਲਬ ਰਾਜ ਭਾਗ ਕਰਨਗੇ। ਕੋਈ ਸੰਗਲ ਲੈ ਕੇ ਚਲੇ ਜਾਊ, ਕੋਈ ਜਿੰਦਾ ਲੈ ਕੇ ਚਲੇ ਜਾਊਗਾ। ਉਹ ਫਿਰ ਸੰਗਲ ਵਾਲੇ ਦੇ ਉਹੀ ਸੰਗਲ ਪਾ ਲਿਆ ਉਹਨਾਂ ਨੇ ਗਏ ਹੋਏ ਦੇ, ਮਤਲਬ ਤੁਸੀਂ ਦੇਖੋ ਨਾ। ਪਰ ਇਹ ਹੈ ਹੈ ਟ੍ਰੈਜਡੀ ਹੈ, ਮਤਲਬ ਇਹ ਅੱਜ ਦੇ ਜ਼ਮਾਨੇ ਦੀ ਸਾਡੀ ਸਿਆਸਤ ਦੀ ਟ੍ਰੈਜਡੀ ਸਾਡੇ ਸਾਹਮਣੇ ਵਾਪਰ ਰਹੀ ਹੈ।
ਜੀ ਜੀ ਬਿਲਕੁਲ। ਪੋਲੀਟੀਕਲ ਜੇ ਕੋਈ ਮੂਵਮੈਂਟ ਉੱਠੂਗੀ ਤਾਂ ਇਸੇ ਉਹ ਤਰਾਸਦੀ ਦੀ ਬਦੌਲਤ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਬਿਲਕੁਲ, ਕੋਈ ਰਸਤਾ ਬਚ ਨਹੀਂ ਰਿਹਾ, ਆਮ ਬੰਦੇ ਕੋਲ ਕੋਈ ਰਸਤਾ ਨਹੀਂ ਬਚ ਰਿਹਾ।
ਜੀ ਬਿਲਕੁਲ ਬਿਲਕੁਲ।
ਉਹ ਖੋਜਣਾ ਪਊਗਾ, ਜਾਗਣਾ ਪਊਗਾ ਤੇ ਰਸਤਾ ਖੋਜਣਾ ਪਊਗਾ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਕੱਢਿਆ ਆਪਣੇ ਬਿਜ਼ੀ ਸ਼ਡਿਊਲ 'ਚ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ ਭੰਗੂ ਸਾਹਿਬ, ਬਹੁਤ ਬਹੁਤ ਸ਼ੁਕਰੀਆ, thank you.
ਜੀ।